ਖਾਣਾ ਜਿਹੜਾ ਬਣਾਉਣਾ, ਖਾਣੇ ਦੀ ਸਮਝ, ਜਿੱਡਾ ਮਰਜ਼ੀ ਕੋਈ ਵੱਡਾ ਸ਼ੈਫ ਹੋ ਜਾਵੇ, ਜਿਹੜੀਆਂ ਸਾਡੀਆਂ ਨਾਨੀਆਂ ਦਾਦੀਆਂ ਜੋ ਬਣਾ ਗਈਆਂ, ਉਹਨਾਂ ਦੇ ਰਗਾਂ ਦੇ ਵਿੱਚ ਚੱਲਦਾ ਸੀ ਇਹ, ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਾ ਪਤਾ ਹੁੰਦਾ ਸੀ। ਤੇ ਜਿਹੜੀ ਸਿਹਤ ਦੀ ਕਹਾਣੀ ਵਿਗੜੀ ਹੈ, ਸਿਹਤ ਸੰਭਾਲ ਸਿਰਫ ਜਨਾਨੀਆਂ ਕਰ ਸਕਦੀਆਂ ਸੀ। ਸਾਨੂੰ ਜੋ ਮਿਲਦਾ ਉਹਨੂੰ ਨਹੀਂ, ਉਹਦੀ ਪਛਾਣ ਨਹੀਂ ਹੈ, ਉਹਨੂੰ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ। ਤੁਸੀਂ ਆਸ-ਪਾਸ ਦੇਖੋ, ਹਸਪੀਟਲ ਦੇਖੋ ਕਿੱਡੇ ਵੱਡੇ ਵੱਡੇ ਨੇ, ਔਰ ਕਿਸੇ ਨੂੰ ਕੁਝ ਨਹੀਂ ਪਤਾ, ਜੋ ਕੋਈ ਡਾਕਟਰ ਕਹਿ ਰਿਹਾ ਕਰੀ ਜਾ ਰਿਹਾ। ਔਰ ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹਦੀ ਦਵਾਈ ਲੱਗੀ ਹੋਵੇ ਔਰ ਤੇ ਮੁੜ ਕੇ ਛੁੱਟ ਗਈ ਹੋਵੇ।
ਪਿੰਡਾਂ ਦੇ ਵਿੱਚ ਬੰਦੇ ਦੱਸ ਰਹੇ, ਕਹਿੰਦੇ ਪਿੰਡਾਂ ਮਾ ਤੀਵੀਆਂ ਨੇ ਬੰਦੇ ਜਿਹੜੇ ਢਾਈ ਟੋਟਰੋ ਹੈਗੇ, ਉਹ ਕਹਿੰਦੇ ਰੋਟੀ ਪਕਾਉਣ ਦੀ ਲੋੜ ਨਹੀਂ, ਕੁਲਚਾ ਪਕਾ ਕੇ ਖਾ ਲਓ। ਮਤਲਬ ਹਾਲਾਤ ਇੰਨੇ ਖਰਾਬ ਹੋ ਚੁੱਕੇ ਹੈ।
ਮੇਰੇ ਫਾਦਰ ਹਾਰਲਿਕਸ ਫੈਕਟਰੀ 'ਚ ਕੰਮ ਕਰਦੇ ਸੀ, ਤਾਂ ਉਦੋਂ ਪਹਿਲੀ ਵਾਰੀ ਹਿੰਦੁਸਤਾਨ ਯੂਨੀਲੀਵਰ ਨੇ ਮੈਗੀ ਬਣਾਈ ਪਹਿਲੀ ਵਾਰੀ। ਛੋਟੇ ਛੋਟੇ ਹੁੰਦੇ ਸੀ, ਉਹ ਲੈ ਕੇ ਆਏ ਸੀ ਪੈਕੇਟ ਵੀ ਆਹ ਕੀ ਹੈ, ਸੁੰਡ ਜਿਹਾ, ਨਿਰਾ ਸਟਾਰਚ ਹੈ ਉਹ।
ਤੇ ਉਹ ਮਾਰਿਆ ਨਾ ਇੱਕ ਸਾਰੇ ਸਾਰੇ ਪੰਜਾਬ ਮੈਨੇ ਕਹਿੰਦਾ ਰੋਟ ਲਾਏ ਕਰੇ ਤੇ ਪਹਿਲਾਂ ਤੀਵੀਆਂ ਵਿਹੜਾ ਕਈ ਇਕੱਠੇ ਹੋ ਗਏ ਨਾ, ਉਹ ਇੰਨੀ ਮੋਟਾ ਆਟਾ, ਵਿੱਚੇ ਸੌਂਫ ਪਾ ਲੈਣੀ, ਵਿੱਚੇ ਕੀ, ਉਹਨੂੰ ਫਿਰ ਪਾਥੀਆਂ ਰੱਖ ਕੇ ਬਣਾ ਕੇ ਕਈ ਘੰਟਿਆਂ ਬਣਨਾ, ਫਿਰ ਉਹਨੂੰ ਟੁਕੜੇ ਕਰ ਕਰਕੇ ਵੰਡਣਾ ਰੋਟ ਵੀ ਅੱਜ ਮੰਨੀ ਆ ਰੋਟ ਲਾਇਆ ਭਾਈ। ਤੇ ਹੁਣ ਜਿਹੜੇ ਹੈਗੇ ਆ ਨਵੀਂ, ਉਹਨਾਂ ਨੂੰ ਪਤਾ ਹੀ ਰੋਟ ਹੈ ਕਿਹੜਾ ਅਖਰੋਟ ਹੈ, ਕਿਆ ਹੈ, ਸਪੋਰਟ ਹੈ।
ਹਾਰੇ ਦੇ ਵਿੱਚ ਲੋ ਟੈਂਪਰੇਚਰ ਤੇ ਕੁਕਿੰਗ ਕਰੀ ਜਾਂਦੇ ਸੀ।
ਹੂੰ
ਜਿਵੇਂ ਜਿਵੇਂ ਤੁਸੀਂ ਹਾਈ ਟੈਂਪਰੇਚਰ ਦੇ ਉੱਤੇ ਕੁਕਿੰਗ ਕਰੋਗੇ, ਪ੍ਰੋਟੀਨਸ ਡੀਨੇਚਰ ਹੋ ਜਾਣਗੀਆਂ ਤੁਹਾਡੀਆਂ, ਅੱਧੀ ਅੱਧੇ ਤੱਤ ਉਹਦੇ ਸੜ ਜਾਣਗੇ, ਖਤਮ ਹੋ ਜਾਣਗੇ। ਚੁੱਲ੍ਹੇ ਦੇ ਵਿੱਚੋਂ ਜਿਹੜੀ ਰਾਖ ਹੁੰਦੀ ਸੀ, ਰੋਟੀ ਨਾਲ ਲੱਗ ਕੇ ਜਦ ਤੁਹਾਡੇ ਅੰਦਰ ਚਲੀ ਗਈ, ਉਹਨੂੰ ਐਕਟੀਵੇਟਿਡ ਚਾਰਕੋਲ ਕਹਿੰਦੇ ਅੰਗਰੇਜ਼ੀ 'ਚ। ਤੁਹਾਡੇ ਪਾਣੀ ਦੇ ਫਿਲਟਰ ਦੇ ਵਿੱਚ ਵੀ ਚਾਰਕੋਲ ਹੁੰਦੀ ਹੈ ਨਾ, ਤਾਂ ਜਦੋਂ ਅੰਦਰ ਜਾਂਦੀ ਸੀ, ਤੁਹਾਡੇ ਅੰਦਰ ਦੇ ਟੌਕਸਿਕਸ ਜਿੰਨੀਆਂ ਜਾਣਾ ਉਹਨੂੰ ਇਕੱਠੀ ਕਰਕੇ ਤੁਹਾਡੇ ਸਰੀਰ ਚੋਂ ਬਾਹਰ ਕੱਢਦੀ ਸੀ।
ਹੂੰ ਕਿਆ ਬਾਤ ਹੈ, ਦਵਾਈ।
ਅੱਜ ਹੁਣ ਮਾਡਰਨ ਸਭ ਨੂੰ ਮਸਟਰਡ ਸੌਸ ਬੜੀ ਵਧੀਆ ਲੱਗਦੀ ਹੈ। ਅੱਗੇ ਸਰੋਂ ਦਾ ਤੇਲ ਕਹਿੰਦੇ ਸੀ ਗਰੀਬਾਂ ਦਾ ਖਾਣਾ, ਸਸਤਾ ਖਾਣਾ ਹੈ। ਜੋ ਫਿਰੰਗੀ ਜਿਸ ਚੀਜ਼ ਨੂੰ ਟ੍ਰੈਂਡ ਬਣਾ ਦੇਣ ਉਹ ਬਣ ਜਾਵੇ, ਕਿਉਂਕਿ ਆਪਣਾ ਦਿਮਾਗ ਅਸੀਂ ਬੰਦ ਕਰਤਾ ਹੋਇਆ। ਖਾਣੇ ਨੂੰ ਸਮਝਣਾ ਪਊਗਾ। ਸਿੰਪਲ ਪਿਆਜ਼, ਟਮਾਟਰ, ਧਨੀਆ, ਮਿਰਚ, ਹਲਦੀ, ਜੀਰਾ, ਇਹੀ ਚੀਜ਼ਾਂ ਨੂੰ ਸਮਝਣ ਦੀ ਲੋੜ।
ਕਦੇ ਪੰਜਾਬੀ ਆਪਣੀ ਸਿਹਤ ਵਾਸਤੇ ਬੜੇ ਮਸ਼ਹੂਰ ਰਹੇ ਦੁਨੀਆ ਕੇ ਵਿੱਚ, ਤਕੜੇ ਜਿਗਰੇ ਵਾਲੇ ਬੰਦੇ, ਪਰ ਅੱਜ ਕੇ ਸਮੇਂ ਕੇ ਵਿੱਚ ਸਿਹਤ ਵਾਲਾ ਮਸਲਾ ਹੀ ਪੰਜਾਬ ਕਾ ਸਭ ਤੋਂ ਵੱਧ ਖਰਾਬ ਹੈ ਤੇ ਉਰੇ ਬਿਮਾਰੀਆਂ ਦਾ ਵੀ ਕੋਈ ਅੰਤ ਨਹੀਂ ਵੀ ਕਿੰਨੀਆਂ। ਤੇ ਖਾਣਾ ਦਾਣਾ ਮਾਰਾ ਬਦਲ ਰਿਹਾ। ਮਾਰਾ ਇੱਕ ਸਿਹਤ ਅਫਸਰ ਨੇ ਪਿੱਛੇ ਦਿਖਾਇਆ ਵੀ ਜਿਹੜੇ ਪ੍ਰਵਾਸੀ ਆ ਕੇ ਖਾਣਾ ਦਾਣਾ ਬਣਾ ਰਹੇ, ਕੁਲਚੇ ਬਣਾ ਰਹੇ, ਕੁਛ ਵੀ ਬਣਾ ਰਹੇ, ਗੁਲਾਬ ਜਾਮਣ, ਬਰਫੀਆਂ, ਵਿੱਚੇ ਹੱਗ ਰਹੇ ਆ, ਵਿੱਚੇ ਸਮਾਨ ਬਣ ਰਿਹਾ, ਵਿੱਚੇ ਗੰਦ ਮੰਦ ਲੋਕ ਖਾ ਰਹੇ ਹੈ। ਔਰ ਮਾੜੇ ਜਿਹੜੇ ਬੜੇ ਸਰਦਾਰ ਹੈ, ਫਾਰਚੂਨਰ ਵਾਲੇ, ਥਾਰਾਂ ਵਾਲੇ, ਕਾਰਾਂ ਵਾਲੇ, ਉਹ ਖਾ ਰਹੇ ਹੈ ਤੇ ਬੜੀ ਖੁਸ਼ੀਆਂ ਮਨਾ ਰਹੇ ਹੈ। ਸੋ ਹਾਲਾਤ ਬੜੇ ਖਰਾਬ ਹੈ। ਸੋ ਸਿਹਤ ਪਰ ਆਪਾਂ ਬਾਤਾਂ ਕਰਦੇ ਰਹਾ Rajpal Makhni ਨਾਲ ਗੱਲ। ਅੱਜ ਇੱਕ ਵਾਰ ਫੇਰ ਨਾਭੇ ਦੇ ਵਿੱਚ ਹੈ, ਸਿਹਤ ਦੇ ਉੱਪਰ ਕੋਈ ਆਪਾਂ ਨਵੀਆਂ ਬਾਤਾਂ ਉਹਨਾਂ ਤੇ ਸੁਣੇਗੇ। ਸੋ ਮੱਖਣੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੜੀ ਦੇਰ ਬਾਅਦ ਆਪਾਂ ਮਿਲ ਰਹੇ ਹਾਂ, ਮੈਂ ਕਿਹਾ ਚਲੋ ਅੱਜ ਥਾਰੇ ਚੰਗਿਆੜੇ ਸਿਹਤ ਵਾਲੇ ਫੇਰ ਸੁਣਾਏ ਜਾਏ।
ਬੀ ਸੋਸ਼ਲ ਦੇ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ। ਮਨਜੀਤ ਜੀ, ਜੀ ਆਇਆਂ ਨੂੰ। ਸਿਹਤ ਦਾ ਸਵਾਲ ਜਦੋਂ ਆਉਂਦਾ ਤਾਂ ਮੈਂ ਵੀ ਮਤਲਬ ਸਿਹਤ ਬਾਰੇ ਕੋਈ ਬਹੁਤਾ ਧਿਆਨ ਰੱਖਿਆ ਨਹੀਂ ਤੇ ਮੇਰਾ ਕੀ ਹਾਲ ਹੋ ਗਿਆ ਸੀਗਾ ਤੁਹਾਨੂੰ ਸਭ ਨੂੰ ਪਤਾ ਹੈ। ਪੁਰਾਣੀਆਂ ਵੀਡੀਓਜ਼ ਦੇ ਵਿੱਚ ਆਪਾਂ ਉਹਦੀ ਚਰਚਾ ਕਰੀਏ। ਇੱਕ ਸੌ ਚਾਲੀ ਕਿਲੋ ਮੇਰਾ ਵਜ਼ਨ ਹੋ ਗਿਆ ਸੀਗਾ, ਬਲੱਡ ਸ਼ੂਗਰ, heart ਦੀ ਪ੍ਰੋਬਲਮ, ਅਧਰੰਗ, ਇਹ ਸਾਰੀਆਂ ਬਿਮਾਰੀਆਂ ਭੈਣ ਭਰਾ ਹੀ ਨੇ, ਇਕੱਠੀਆਂ ਹੀ ਲੱਗਦੀਆਂ ਨੇ ਇਹ।
ਹੂੰ
ਪਰਮਾਤਮਾ ਨਾ ਕਰੇ ਕਿ ਇਹ ਰੋਗ ਕਿਸੇ ਨੂੰ ਚਿੰਬੜ ਜਾਣ, ਨਾ ਵੱਖੋ ਵੱਖਰੇ ਹੋ ਸਕਦੇ ਨੇ, ਪਰ ਇਹ ਰੋਗਾਂ ਦੇ ਨਾਲ ਜਦੋਂ ਤੁਸੀਂ ਗ੍ਰਸਤ ਹੋ ਜਾਂਦੇ ਹੋ ਨਾ, ਫਿਰ ਮਤਲਬ ਇਹ ਮੌਤ ਤੋਂ ਵੀ ਬੱਤਰ ਉਹ ਸਮਾਂ ਹੁੰਦਾ ਉਹ। ਪਰ ਪ੍ਰੋਬਲਮ ਇਹ ਹੈ ਕਿ ਜਦ ਤੱਕ ਸਾਡੇ ਤੇ ਉਹ ਬੀਤਦੀ ਨਹੀਂ, ਉਦ ਤੱਕ ਸਾਨੂੰ ਸੁਰਤ ਨਹੀਂ ਆਉਂਦੀ। ਸੁਰਤ ਸਾਨੂੰ ਪਹਿਲਾਂ ਆ ਜਾਣੀ ਚਾਹੀਦੀ ਹੈ। ਮੈਂ ਵੀ ਇਹ ਠੋਕਰ ਖਾਣ ਤੋਂ ਬਾਅਦ ਹੀ ਕਹਿ ਰਿਹਾ ਗੱਲ। ਤੇ ਜਦੋਂ ਮੈਂ ਫਸ ਗਿਆ, ਬਹੁਤ ਯਤਨ ਕਰੇ ਇਹਦੇ ਚੋਂ ਨਿਕਲਣ ਵਾਸਤੇ, ਸਾਰੇ ਹੀ ਕਰਦੇ ਨੇ, ਹੱਥ ਪੈਰ ਬਹੁਤ ਮਾਰਦੇ ਨੇ, ਤਾਂ ਪਰਮਾਤਮਾ ਦੀ ਕਿਰਪਾ ਨਾਲ ਮੈਂ ਇਹਦੇ ਚੋਂ ਬਾਹਰ ਆ ਸਕਿਆ ਔਰ ਮੈਨੂੰ ਕੁਝ ਚੀਜ਼ਾਂ ਸਮਝੀਆਂ ਮੈਂ, ਕਿਉਂਕਿ ਮੈਂ ਖੋਜੀ ਪ੍ਰਵਿਰਤੀ ਵਾਲਾ ਬੰਦਾ ਸ਼ੁਰੂ ਤੋਂ, ਮੇਰੀ ਜਿਹੜੀ ਪ੍ਰਵਿਰਤੀ ਹੈ ਖੋਜ ਕਰਨ ਦੀ ਉਹ ਹੈ, ਤੇ ਕਾਫੀ ਖੋਜ ਕੀਤੀ। ਖੋਜ ਤੋਂ ਬਾਅਦ ਇਹ ਸਮਝ ਆਇਆ ਕਿ ਸਰੀਰ ਜਿਹੜਾ ਇਹ ਇਹਨੂੰ ਕਿਵੇਂ ਚਲਾਉਣਾ ਸਾਨੂੰ ਇਹਦੀ ਸਮਝ ਹੀ ਨਹੀਂ। ਅਸੀਂ ਗੱਲਾਂ ਤਾਂ ਕਰੀ ਜਾਂਦੇ ਹਾਂ, ਸਾਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਸਰੀਰ ਨੂੰ ਕਿਵੇਂ ਚਲਾਉਣਾ।
ਮੱਖਣੀ ਸਾਹਿਬ, ਆਪਾਂ ਜਿਹੜੀ ਪਹਿਲਾਂ ਬਾਤ ਕਰ ਰਹੇ ਤੇ, ਮੇਰਾ ਖਿਆਲ ਹੈ ਆਪਾਂ ਉਹ ਮੁੱਦੇ ਪਰ ਆਵਾਂ ਕਿ ਇੱਥੇ ਮੈਂ ਬਾਤ ਕਰ ਰਹੇ ਤੇ ਕਿ ਬਿਮਾਰੀਆਂ ਬਹੁਤ ਵੱਧ ਰਹੀਆਂ, ਕਿਸ ਵਾਸਤੇ ਬੰਦੇ ਜ਼ਿੰਮੇਵਾਰ ਹੈ ਕਿ ਤੀਵੀਆਂ ਜ਼ਿੰਮੇਵਾਰ ਹੈ। ਬੜਾ ਦਿਲਚਸਪ ਲੱਗਿਆ ਮੈਨੂੰ ਥਮੇ ਕਿਸ ਤਰ੍ਹਾਂ ਇਹ ਤੱਤ ਕੱਢਿਆ। ਵੈਸੇ ਥਮੇ ਆਪਣੀ ਵੀਡੀਓ ਦੇ ਵਿੱਚ ਦੱਸਿਆ ਵੀ ਥਮੇ ਕੋਈ ਡਾਕਟਰ ਨਹੀਂ ਹੈਗੇ, ਕੋਈ ਪ੍ਰੈਕਟਿਸ ਨਹੀਂ ਕਰਦੇ, ਖੋਜ ਕਰ ਰਹੇ ਹੈ। ਸੋ ਇਹ ਥਾਰਾ ਤਜਰਬਾ ਹੈ, ਹਰੇਕ ਬੰਦੇ ਦਾ ਆਪਣਾ ਤਜਰਬਾ ਹੈ, ਨਹੀਂ ਆਪਾਂ ਕਹਿੰਦੇ ਵੀ ਥਾਰਾ ਤਜਰਬਾ ਉਤਰਾ, ਪਰ ਇਹ ਬੜਾ ਦਿਲਚਸਪ ਲੱਗਿਆ ਮੈਨੂੰ ਵੀ ਇਸ ਸਾਰੇ ਮਸਲੇ ਮਾ ਵੀ ਬੰਦੇ ਔਰ ਤੀਵੀਆਂ ਦੇ ਕੌਣ ਜ਼ਿੰਮੇਵਾਰ ਹੈ
ਤੁਸੀਂ ਨਾ ਅੱਜ ਮੇਰੇ ਜੁੱਤੀਆਂ ਪਵਾਉਣ ਦੇ ਮੂਡ 'ਚ ਹੋ।
ਵੀ ਰੋਗ ਵੱਧ ਰਹੇ।
ਨਹੀਂ, ਇਹ ਸਵਾਲ ਮੇਰੇ ਮਨ 'ਚ ਉੱਠਿਆ ਸੀਗਾ ਵੀ ਜ਼ਿੰਮੇਵਾਰ ਕੌਣ ਹੈ, ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜਿਹੜਾ ਇਹ ਰੋਗ ਵੱਧ ਰਹੇ ਨੇ ਤੇ ਸਿਹਤ ਘਟ ਰਹੀ ਹੈ।
ਹੂੰ
ਬੇਸਿਕਲੀ ਜੇ ਆਪਾਂ ਇਹ ਦੇਖੀਏ ਕਿ ਜ਼ਿੰਮੇਵਾਰੀ ਕਿਸੇ ਇੱਕ ਦੇ ਸਿਰ ਤੇ ਨਹੀਂ ਆਪਾਂ ਇਹਦੀ ਬੰਨ੍ਹ ਸਕਦੇ, ਪਰ ਇਸ ਵਿਸ਼ੇ ਤੇ ਗੰਭੀਰਤਾ ਨਾਲ ਵਿਚਾਰ ਕਰਨ ਤੋਂ ਪਹਿਲਾਂ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ ਛੋਟੀ ਜਿਹੀ ਕਹਾਣੀ ਸੁਣਾ ਦੇਵਾਂ ਤੁਹਾਨੂੰ।
ਹੂੰ ਸੁਣਾਓ ਜੀ ਸੁਣਾਓ, ਆਪਾਂ ਕਹਾਣੀਆਂ ਸੁਣਨ ਆਏ ਆ। ਪਹਿਲਾਂ ਆਪਣੇ ਸਿਆਣੇ ਵੈਸੇ ਉਹ ਕਹਾਣੀਆਂ ਦੇ ਵਿੱਚ ਤੇ ਕੋਈ ਵਰਤਾਂਤ ਜਿਹੜਾ ਪੈਦਾ ਕਰਦੇ ਤੇ ਉਹ ਬਹੁਤ ਕਮਾਲ ਤਾਂ ਉਹ।
ਅਸਲ ਦੇ ਵਿੱਚ ਕਹਾਣੀ ਜਾਂ ਜਿਹੜੀ ਤਸਵੀਰਾਂ ਨੇ, ਹਿੰਦੁਸਤਾਨ ਸਾਡੀ ਧਰਤੀ ਉਹ ਕਹਾਣੀਆਂ ਦੀ, ਕਥਾ ਕਹਾਣੀਆਂ ਦੀ ਹੈ, ਤਸਵੀਰਾਂ ਦੀ ਹੈ।
ਹੂੰ
ਇਹ ਇਨਸਾਨ ਦਾ ਦਿਮਾਗ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਤਸਵੀਰਾਂ ਉਹਨੂੰ ਨਹੀਂ ਭੁੱਲਦੀਆਂ। ਜੇ ਤੁਸੀਂ ਕਿਸੇ ਬੰਦੇ ਨੂੰ ਦੇਖਿਆ ਹੁੰਦਾ, ਉਹਦਾ ਨਾਂ ਭੁੱਲ ਜਾਓਗੇ, ਉਹਦੀ ਸ਼ਕਲ ਨਹੀਂ ਭੁੱਲਦੇ।
ਬਿਲਕੁਲ। ਹੂੰ
ਤੋ ਇਸੇ ਕਰਕੇ ਸਾਡੇ ਅਲੱਗ-ਅਲੱਗ ਚੀਜ਼ਾਂ ਦੇ ਚਿਤਰਨ ਕਰੇ ਗਏ, ਉਹਦੇ ਨਾਲ ਕਥਾ ਕਹਾਣੀ ਜੋੜੀ ਗਈ। ਉਹ ਕਹਾਣੀਆਂ ਜਿਹੜੀਆਂ ਨੇ, ਉਹ ਫੈਕਟ ਨਹੀਂ ਸੀ ਹੁੰਦੀਆਂ, ਪਰ ਉਹ ਟਰੂਥ ਹੁੰਦੀਆਂ ਸੀ। ਫੈਕਟ ਮਤਲਬ ਹੋਈਆਂ ਨਹੀਂ ਸੀ ਹੋਈਆਂ, ਪਰ ਸੱਚਾਈ ਹੁੰਦੀ ਸੀ ਉਹ। ਤੋ ਕਿਸੇ ਵੀ ਚੀਜ਼ ਨੂੰ ਸਮਝਣ ਵਾਸਤੇ ਉਹਨੂੰ ਕਥਾ ਕਹਾਣੀ ਦਾ ਰੂਪ ਦਿੱਤਾ ਜਾਂਦਾ ਰਿਹਾ। ਤੋ ਇੱਕ ਪੰਡਿਤ ਜੀ ਸੀ, ਮੇਰੇ ਫਾਦਰ ਹਾਰਲਿਕਸ ਫੈਕਟਰੀ 'ਚ ਕੰਮ ਕਰਦੇ ਸੀ, ਤਾਂ ਉਦੋਂ ਪਹਿਲੀ ਵਾਰੀ ਹਿੰਦੁਸਤਾਨ ਯੂਨੀਲੀਵਰ ਨੇ ਮੈਗੀ ਬਣਾਈ।
ਹੂੰ
ਪਹਿਲੀ ਵਾਰੀ, ਛੋਟੇ ਛੋਟੇ ਹੁੰਦੇ ਸੀ, ਉਹ ਲੈ ਕੇ ਆਏ ਸੀ ਪੈਕੇਟ ਵੀ ਆਹ ਕੀ ਆ ਸੁੰਡ ਜੇ। ਨਿਰਾ ਸਟਾਰਚ ਆ ਉਹ, ਸਟਾਰਚ, ਸਿੱਧਾ ਸਟਾਰਚ ਹੈ ਜਿਹੜਾ ਅੰਦਰ ਜੰਮਣਾ ਹੈ ਤੁਹਾਡੇ, ਜਿਹਨੂੰ ਮਾਵਾ ਕਹਿ ਸਕਦੇ ਹੋ, ਜਿਹੜੀ ਪੱਗ ਨੂੰ ਨਹੀਂ ਸੀ ਲਾਉਂਦੇ ਮਾਵਾ, ਹਾਂ, ਸਟਾਰਚ ਹੈ ਉਹ।
ਸਟਾਰਚ ਕਿਆ ਹੁੰਦਾ ਜੀ ਮਾੜਾ ਜਿਹਾ ਪੰਜਾਬ? ਅੰਤੜੀਆਂ ਮਾ ਜਮੇਗਾ। ਅੱਛਾ, ਉਹ ਹੈ ਅੰਦਰ ਜਮੇਗਾ।
ਉਹਨੇ ਪਤਾ ਨਹੀਂ ਕੀ ਕੀ ਕਰਨਾ, ਉਹ ਤੇ ਅਲੱਗ ਤੋਂ ਚਰਚਾ ਕਰ ਲਾਂਗੇ ਆਪਾਂ। ਨਿਰਾ ਸਟਾਰਚ ਆ ਉਹ। ਅੱਜ ਦੀ ਡੇਟ ਦੇ ਵਿੱਚ ਤੁਸੀਂ ਪਹਾੜ ਘੁੰਮਣ ਚਲੇ ਜਾਓ ਕਿਤੇ, ਮੈਗੀ ਪੁਆਇੰਟ ਬਣੇ ਹੋਏ ਨੇ ਉੱਥੇ, ਮੈਗੀ ਪੁਆਇੰਟ ਜਿੱਥੇ ਚਲੇ ਜਾਓ ਤੁਸੀਂ, ਕਰੋੜਾਂ ਅਰਬਾਂ ਰੁਪਏ ਦੀ ਮੈਗੀ ਵਿਕਦੀ ਹੈ ਅੱਜ ਦੀ ਡੇਟ।
ਹਾਂ, ਬਹੁਤ। ਹੂੰ
ਇਹਦਾ ਕਸੂਰਵਾਰ ਕੌਣ ਹੈ? ਇਹਦੇ ਕਸੂਰਵਾਰ ਅਸੀਂ ਆਪ ਆ, ਕਿਉਂਕਿ ਅਸੀਂ ਖਾਣੇ ਦੇ ਨਾਲ ਆਪਣਾ ਕਨੈਕਸ਼ਨ ਤੋੜਤਾ। ਜੇ ਬਚਣਾ ਤਾਂ ਹਰ ਬੰਦਾ, ਚਾਹੇ ਉਹ ਕਰੋੜਪਤੀ ਹੈ, ਚਾਹੇ ਉਹ ਅਰਬਪਤੀ ਹੈ, ਚਾਹੇ ਉਹ ਕੋਈ ਵੀ ਕੰਮ ਕਰਦਾ, ਉਹਨੂੰ ਹਫਤੇ ਦੇ ਵਿੱਚ ਘੱਟ ਤੋਂ ਘੱਟ ਇੱਕ ਵਾਰੀ ਬਾਜ਼ਾਰ 'ਚੋਂ ਜਾ ਕੇ ਸਬਜ਼ੀ ਖਰੀਦਣੀ ਚਾਹੀਦੀ ਹੈ। ਇੱਕ ਵਾਰੀ ਉਹਨੂੰ ਸਬਜ਼ੀ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ
ਇੰਨਾ ਕਨੈਕਸ਼ਨ ਤਾਂ ਫੂਡ ਨਾਲ ਤੁਹਾਡਾ ਹੋਣਾ ਚਾਹੀਦਾ। ਅਸੀਂ ਪੁਰਾਤਨ ਜਿਹੜੇ ਪ੍ਰਾਚੀਨ ਟਾਈਮ ਦੇ ਵਿੱਚ ਕੀ ਕਰਦੇ ਸੀਗੇ, ਸਾਨੂੰ ਕਿਸੇ ਨੂੰ ਨਹੀਂ ਪਤਾ, ਸਾਨੂੰ ਕਿਸੇ ਨੂੰ ਨਹੀਂ ਪਤਾ ਹੈਗਾ ਕਿਹਨੇ ਆਪਣੀ ਮਾਂ ਤੋਂ ਸਬਜ਼ੀ ਬਣਾਉਣੀ ਸਿੱਖੀ ਹੈ। ਉਹਦੀ ਮਾਂ ਨੇ ਆਪਣੀ ਮਾਂ ਤੋਂ ਕਿੰਨੀ ਵਧੀਆ ਸਿਖਾਈ ਸੀ। ਉਹਨੇ ਸਵੇਰੇ ਭੱਜ ਕੇ ਬੱਚੇ ਤਿਆਰ ਕਰਨੇ ਹੈ, ਸਕੂਲ ਭੇਜਣੇ ਆ, ਹੋਰ ਖਾਣੇ ਨਾਲ ਤਾਂ ਕਨੈਕਸ਼ਨ ਹੀ ਨਹੀਂ ਰਿਹਾ ਤੁਹਾਡਾ ਕਿਸੇ ਦਾ। ਤਾਂ ਹੁਣ ਜੇ ਕਸੂਰਵਾਰ ਲੱਭਣਾ ਇਹਦੇ 'ਚ ਤਾਂ ਲੱਭ ਲਓ ਜਿਹੜਾ ਮਰਜ਼ੀ ਕਸੂਰਵਾਰ ਹੈ, ਪਰ ਤੁਹਾਡੀ ਸਿਹਤ ਬਾਰੇ ਆਪਾਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ। ਕੋਈ ਕਹਿੰਦਾ ਜੀ ਕਾਲੀਆਂ ਮਿਰਚਾਂ ਖਾ ਲਓ, ਕੋਈ ਕਹਿੰਦਾ ਐਂ ਕਰ ਲਓ, ਕੋਈ ਕਹਿੰਦਾ ਬਾਂਹ ਕਰ ਲਓ। ਅਰੇ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈ। ਜੇ ਤੁਸੀਂ ਜਿਹੜਾ ਖਾਣਾ ਹੈ ਉਸੇ ਨੂੰ ਸਹੀ ਢੰਗ ਨਾਲ ਤੁਸੀਂ ਬਣਾ ਕੇ ਖਾ ਲਓ, ਤੁਹਾਨੂੰ ਦਵਾਈ ਦੀ ਲੋੜ ਹੀ ਨਹੀਂ ਪੈਂਦੀ। ਜਿਨ੍ਹਾਂ ਨੂੰ ਅਸੀਂ ਮਸਾਲਾ ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਵਰਡ ਹੈ, ਇਹ ਮਸਾਲਾ ਵਰਡ ਮੁਗਲ ਲੈ ਕੇ ਆਏ, ਬਾਅਦ ਚ ਅੰਗਰੇਜ਼ਾਂ ਨੇ ਵਰਤਿਆ। ਐਕਚੁਅਲੀ ਇਹਨੂੰ ਔਸ਼ਧੀ ਹੁੰਦੀ ਸੀ ਇਹ।
ਹੂੰ
ਇਹ ਕੱਲੀ ਕੱਲੀ ਚੀਜ਼ ਔਸ਼ਧੀ ਹੁੰਦੀ ਸੀ, ਬਹੁਤ ਨਾਪ ਤੋਲ ਕੇ ਪਾਈ ਜਾਂਦੀ ਸੀ, ਕਿਹੜੇ ਸਮੇਂ ਦੇ ਵਿੱਚ ਕਿੰਨੀ ਪੈਣੀ ਚਾਹੀਦੀ ਹੈ, ਕਿੰਨੀ ਖਾਣੀ, ਜੇ ਸਰਦੀਆਂ 'ਚ ਕੀ ਖਾਣਾ, ਗਰਮੀਆਂ 'ਚ ਕੀ ਖਾਣਾ, ਸਵੇਰੇ ਕੀ ਖਾਣਾ, ਦੁਪਹਿਰੇ ਕੀ ਖਾਣਾ। ਅੱਜ ਦੀ ਡੇਟ 'ਚ ਮੈਨੂੰ ਦੱਸ ਦਿਓ ਵੀ ਜੇ ਕੋਈ ਵਿਰਲਾ ਹੀ ਕੋਈ ਬੰਦਾ ਹੋਊਗਾ ਜਿਹਨੂੰ ਉਹ ਵੀ ਤੁੱਕੇ ਫੁੱਕੇ ਲਾਊਗਾ ਉਹਨੂੰ ਕੋਈ, ਜਦ ਕਿ ਇਹ ਸਾਡਾ ਜਿਹੜਾ ਗਿਆਨ ਹੈ ਇਹ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ ਦਰ ਚੱਲਦਾ ਆ ਰਿਹਾ ਸੀਗਾ। ਅੱਜ ਦੀ ਡੇਟ ਦੇ ਵਿੱਚ ਅਸੀਂ ਜਿਹੜੀ ਚੀਜ਼ ਦੇ ਮਗਰ ਦੌੜ ਰਹੇ ਹਾਂ, ਉਹ ਪਤਾ ਨਹੀਂ ਮਿਲੂ, ਪਤਾ ਨਹੀਂ ਨਹੀਂ ਮਿਲੂਗੀ, ਪਰ ਸਿਹਤ ਤੁਹਾਡੇ ਹੱਥੋਂ ਜਾ ਰਹੀ ਹੈ, ਸਾਰਿਆਂ ਦੇ ਹੱਥੋਂ ਚਲੀ ਗਈ।
ਮਖਨੀ ਸਾਹਿਬ, ਇੱਕ ਕਿਸਮ ਹੋਰ ਵੀ ਲਗਾ ਨਾ ਮੈਨੂੰ, ਜਿਹੜੀ ਨਵੇਂ ਜ਼ਮਾਨੇ ਦੀ ਸਿੱਖਿਆ ਜਿਹੜੀ ਦਈ ਜਾ ਰਹੀ ਹੈ, ਇਹ ਸਾਰੀ ਮੈਨੂੰ ਇਹੀ ਕਹਿ ਰਹੀ ਹੈ ਵੀ ਥਮੇ ਜਿਹੜਾ ਘਰਾਂ ਜੋ ਕੁਝ ਕਰ ਰਹੇ ਹੈ ਉਹ ਸਾਰਾ ਕੁਝ ਗਲਤ ਹੈ। ਜਿੰਨੇ ਵੀ ਸੈਂਸ ਸਾਰੀ ਨਵੇਂ ਤਰ੍ਹਾਂ ਤਰੀਕੇ ਆ ਰਹੇ ਹੈ, ਜਿਸ ਤਰ੍ਹਾਂ ਆਪਾਂ ਮੈਗੀ ਕੀ ਬਾਤ ਕਰ ਰਹੇ ਆ, ਆ ਗਿਆ ਇਹ ਮੈਂ ਕੁਲਚੇ ਹੈ, ਬਰਗਰ ਹੈ, ਕੁਝ ਵੀ ਹੈ, ਉਹਦੇ ਮੈਂ ਬੰਦਿਆਂ ਨੂੰ ਖੁਦ ਅਹਿਸਾਸ ਕਰਾਇਆ ਜਾ ਰਿਹਾ ਵੀ ਜਿਹੜਾ ਥਾਰਾ ਖਾਣਾ ਆਪਾਂ ਮੈਕਡੋਨਲਡ ਮਾ ਖਾ ਰਹੇ ਹਾਂ ਜਾ ਕੇ, ਵੀ ਥਾਰਾ ਖਾਣਾ ਜਿਹੜਾ ਘਰਾਂ ਥਮੇ ਖਾ ਰਹੇ ਇਹ ਤਾਂ ਕੁਝ ਨਹੀਂ, ਇੱਕ ਵਾਰੀ ਆਊਟਿੰਗ ਹੋਣੀ ਚਾਹੀਦੀ ਹੈ। ਉਹ ਸ਼ਬਦ ਘੜ ਕੇ ਤੇ ਅਸੀਂ ਡਿਨਰ ਕੀਤਾ, ਇੰਜੋਏ ਕੀਤਾ, ਤੇ ਉੱਤੇ ਫੇਸਬੁੱਕ ਤੇ ਹੈ ਬਹੁਤ ਬੱਤੀਆਂ ਬਲ ਰਹੀਆਂ, ਸਾਰਾ ਕੁਝ ਚੱਲ ਰਿਹਾ ਹੈ, ਉਹਦੇ ਮੈਂ ਕੱਖ ਵੀ ਨਹੀਂ ਹੈਗਾ।
ਦੇਖੋ, ਸਵਾਲ ਇਹਦੇ 'ਚ ਇਸ ਤਰ੍ਹਾਂ ਹੈ ਮਨਜੀਤ ਸਿੰਘ ਜੀ, ਜਿਹਨੇ ਸੌਦਾ ਵੇਚਣਾ ਉਹਨੇ ਤਾਂ ਇਹ ਸਾਰਾ ਕੁਝ ਕਰਨਾ ਹੀ ਕਰਨਾ,
ਹੂੰ
ਉਹ ਗੁੰਮਰਾਹ ਕਰੂਗਾ ਹੀ। ਤੁਹਾਡੇ ਕੋਲੇ ਕੋਈ ਹੱਲ ਹੈ ਕਿ ਤੁਸੀਂ ਉਹ ਬੱਚਿਆਂ ਨੂੰ ਉਹਦੀ ਜਗ੍ਹਾ ਕੋਈ ਹੋਰ ਵਿਕਲਪ ਦੇ ਸਕੋ? ਜਦ ਤੱਕ ਤੁਸੀਂ ਕੋਈ ਵਿਕਲਪ ਨਹੀਂ ਦਿੰਦੇ, ਅੰਗਰੇਜ਼ੀ 'ਚ ਕਹਿੰਦੇ if you don't have a solution you are part of the problem. ਮਤਲਬ ਜੇ ਤੁਹਾਡੇ ਕੋਲੇ ਹੱਲ ਨਹੀਂ ਤਾਂ ਤੁਸੀਂ ਸਮੱਸਿਆ ਦਾ ਹਿੱਸਾ ਹੀ ਹੋ। ਸਮੱਸਿਆ ਵੱਲ ਅਸੀਂ ਉਂਗਲੀ ਕਰ ਰਹੇ ਹਾਂ ਵੀ ਇਹ ਸਮੱਸਿਆ ਹੈ, ਸਭ ਨੂੰ ਪਤਾ ਹੈ ਇਹ ਸਮੱਸਿਆ ਦਾ ਉਹਦਾ ਹੱਲ, ਉਹਦਾ ਕੋਈ ਹੱਲ ਸੋਚਣਾ ਪਊਗਾ। ਅਸੀਂ ਸੋਚਿਆ ਹੱਲ ਉਹਦਾ, ਤੁਹਾਨੂੰ ਤੜਕਾ ਬਣਾ ਕੇ ਦੇਣਾ ਮੈਂ ਪ੍ਰਾਚੀਨ ਤਰੀਕੇ ਨਾਲ ਜਿਵੇਂ ਬਣਦਾ ਸੀਗਾ ਉਵੇਂ ਬਣਾ ਕੇ ਦੇਣਾ।
ਹੂੰ
ਔਰ ਮੇਰੀ ਕੋਸ਼ਿਸ਼ ਇਹ ਹੈ ਕਿ ਜੇ ਉਹ ਤੜਕਾ ਬਣਿਆ ਬਣਾਇਆ ਤੁਹਾਨੂੰ ਮਿਲ ਗਿਆ, ਸਬਜ਼ੀ ਤੁਹਾਡੀ ਪੰਜ ਮਿੰਟ 'ਚ ਬਣ ਜੂਗੀ।
ਉਹ ਸਾਰੇ ਦੇਸੀ ਚੀਜ਼ਾਂ ਨਾਲ ਬਣਾਇਆ।
ਦੇਸੀ ਚੀਜ਼ਾਂ ਦਾ ਬਣਾਇਆ, ਕਿਵੇਂ ਬਣਨਾ ਚਾਹੀਦਾ ਪ੍ਰੋਪਰ, ਅਜੋਕੀ ਸਾਇੰਸ ਵਾਲੀ ਮਸ਼ੀਨਾਂ ਉਹਦੇ ਚ ਲਾਈਆਂ, ਕਿਉਂਕਿ ਸਤਾਈ ਸਾਲ ਮੈਂ ਮਸ਼ੀਨਾਂ ਬਣਾਈਆਂ ਨੇ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੋਂ ਮੈਂ ਮਿੱਟੀ ਦੇ ਕੰਮ ਕਰਿਆ, ਉਸ ਤੋਂ ਬਾਅਦ ਸਿਹਤ ਤੇ ਕੰਮ ਕਰਿਆ। ਮੇਰੇ ਸਾਰੇ ਜੀਵਨ ਦਾ ਨਿਚੋੜ ਹੈ ਉਹ।
ਮਖਨੀ ਸਾਹਿਬ, ਇਹ ਵੀ ਦੱਸ ਦਿਓ, ਬਹੁਤੇ ਬੰਦੇ ਫਿਰ ਕਹਾਂ ਲੈ ਹੋਰਾਂ ਨੂੰ ਕਹੀ ਜਾ ਰਹੇ ਆ, ਇਹਨਾਂ ਨੂੰ ਆਪ ਕਿਆ ਪਤਾ ਥਾਵੇਂ ਵੀ ਖਾਣਾ ਪੂਰਾ ਬਣਾਣੇ ਗਿਆ ਸਾਰਾ ਖਾਣਾ।
ਔਰ ਮੈਂ ਫਰਾਂਸ ਦੇ ਵਿੱਚ ਖਾਣੇ ਬਣਾਉਣ ਦੀ ਟ੍ਰੇਨਿੰਗ ਵੀ ਕਰੀ ਹੋਈ ਹੈ।
ਹਾਂ, ਦੱਸ ਦੇ ਮਾੜਾ ਜਿਹਾ।
ਲੇ ਕਰਦੌਂ ਬਲੌਂ ਅਠਾਰਾਂ ਸੌ ਅਠਵੰਜਾ ਦਾ ਸਭ ਤੋਂ ਪੁਰਾਣਾ ਕਲਨਰੀ ਸਕੂਲ ਹੈ, ਉੱਥੇ ਮੈਂ ਟ੍ਰੇਨਿੰਗ ਕਰੀ ਹੋਈ ਹੈ ਪੈਰਿਸ ਦੇ ਵਿੱਚ।
ਪੈਰਿਸ, ਉੱਥੇ ਪੜ੍ਹੇ।
ਹਾਂ, ਮੈਨੂੰ ਲੰਬਾ ਬਹੁਤ ਹੋ ਗਿਆ, ਨਹੀਂ ਤਾਂ ਤੁਹਾਨੂੰ ਉੱਥੇ ਦਾ ਵੀ ਐਪੀਸੋਡ ਸੁਣਾ ਦਿੰਦਾ। ਹਰ ਬੰਦੇ ਦਾ ਸੁਭਾਅ ਹੁੰਦਾ, ਮੇਰੀ ਜਿਹੜਾ ਸੁਭਾਅ ਹੈ ਉਹ ਖੋਜੀ ਸੁਭਾਅ ਹੈ, ਤਾਂ ਉੱਥੇ ਕਿਸੇ ਵੀ ਉਮਰ ਦੇ ਵਿੱਚ ਜਾ ਕੇ ਤੁਸੀਂ ਟ੍ਰੇਨਿੰਗ ਕਰ ਸਕਦੇ ਹੋ। ਤਾਂ ਜਦੋਂ ਉੱਥੇ ਮੈਂ ਸਿੱਖਣਾ ਸ਼ੁਰੂ ਕੀਤਾ ਤਾਂ ਦਿਮਾਗ ਮੇਰਾ ਸਵਾਲ ਸਵਾਲ ਹੀ ਬਹੁਤ ਕਰਦਾ, ਔਰ ਜਦ ਤੱਕ ਉਹਨੂੰ ਜਵਾਬ ਨਾ ਮਿਲੇ ਅੱਗੇ ਤੁਰਦਾ ਨਹੀਂ। ਸ਼ਾਇਦ ਇਹੀ ਕਾਰਨ ਸੀ ਕਿ ਮੈਂ ਆਪਣੀ ਉਸ ਇੰਨੀ ਮਾੜੀ ਹਾਲਤ ਚੋਂ ਬਾਹਰ ਆ ਸਕਿਆ। ਤਾਂ ਮੇਰੇ ਉਹਨਾਂ ਨੂੰ ਬਹੁਤ ਸਵਾਲ ਹੁੰਦੇ ਸੀ ਮਾਸਟਰਾਂ ਨੂੰ ਵੀ ਇਹ ਜੇ ਬ੍ਰੈਡ ਜਿਹੜੀ ਹੈ ਫੁੱਲ ਰਹੀ ਹੈ, ਇਹਦੇ ਅੰਦਰ ਜਿਹੜਾ ਅਸੀਂ ਈਸਟ ਪਾਇਆ ਕਿੰਨੀ ਦੇਰ 'ਚ ਉੱਥੇ ਪਹੁੰਚੂਗਾ, ਕਿੰਨੀ ਗੈਸ ਬਣਾਊਗਾ। ਤਾਂ ਮਾਸਟਰ ਮੇਰੇ ਤੋਂ ਕਲਪ ਗਏ ਉਹ।
ਉਹਨਾਂ ਨੇ ਜਾ ਕੇ ਮੇਰੀ ਸ਼ਿਕਾਇਤ ਕਰੀ, ਸ਼ਿਕਾਇਤ ਤਾਂ ਨਹੀਂ ਉੱਪਰ ਵੀ ਇਹ ਬਾਬਾ ਅੱਗੇ ਨਹੀਂ ਆਇਆ ਤਾਂ ਨਹੀਂ ਕਿਹਾ ਉਹਨਾਂ ਨੇ ਵੀ ਤੁਰਨ ਨਹੀਂ ਦਿੰਦਾ ਕਲਾਸ। ਤਾਂ ਉਹਨਾਂ ਨੇ ਮੈਨੂੰ ਸੱਦਿਆ, ਜਿਹੜੇ ਮੇਨ ਪੜ੍ਹਾਉਣ ਵਾਲੇ ਸੀ, ਉਹ ਕਹਿੰਦੇ ਵੀ ਗੱਲ ਇਸ ਤਰ੍ਹਾਂ ਹੈ ਕਿ ਸਾਡਾ ਇੱਥੇ ਰਿਸਰਚ ਇੰਸਟੀਚਿਊਟ ਤਾਂ ਹੈ ਨਹੀਂ, ਅਸੀਂ ਤਾਂ ਪੜ੍ਹਾਉਂਦੇ ਹਾਂ, ਸਾਡਾ ਇੱਕ ਕਰਿਕੂਲਮ ਹੈ, ਉਹਨਾਂ ਕੁ ਪੜ੍ਹਾਉਣਾ ਹੁੰਦਾ। ਮੈਂ ਕਿਹਾ ਜੀ ਮੇਰੀ ਪ੍ਰੋਬਲਮ ਇਹ ਹੈ ਵੀ ਜਦ ਤੱਕ ਮੈਨੂੰ ਏ ਨਾ ਸਮਝ ਆਏ, ਮੈਂ ਬੀ ਤੱਕ ਜਾ ਨਹੀਂ ਸਕਦਾ। ਉਹ ਕਹਿੰਦੇ ਫਿਰ ਉਹ ਰਿਸਰਚ ਸੈਂਟਰ ਖੋਲ੍ਹਦੇ ਨੇ, ਅਸੀਂ ਸਟੂਡੈਂਟ ਵਾਸਤੇ ਤਾਂ ਅਸੀਂ ਖੋਲ੍ਹਦੇ ਨਹੀਂ, ਪਰ ਤੂੰ ਜਾ ਉੱਥੇ ਵੜ ਜਾ। ਮੇਰੇ ਕੋਲ ਟਾਈਮ ਹੀ ਟਾਈਮ ਹੁੰਦਾ ਸੀ ਉੱਥੇ, ਮੈਂ ਉੱਥੇ ਤਜਰਬੇ ਕਰਦਾ, ਉੱਥੇ ਇਲੈਕਟ੍ਰੋਨ ਮਾਈਕਰੋਸਕੋਪ ਸੀਗਾ, ਆਇਓਨਿਕ ਸਪੈਕਟ੍ਰੋਮੀਟਰੀ ਸੀ, ਸਭ ਕੁਝ ਨਜ਼ਰ ਆਉਂਦਾ ਸੀ ਤੁਹਾਨੂੰ। ਤਾਂ ਐਂਡ ਦੇ ਉੱਪਰ ਜਦੋਂ ਸਾਰਾ ਪ੍ਰੋਗਰਾਮ ਖਤਮ ਹੋਇਆ ਤਾਂ ਉਦੋਂ ਇੱਕ ਐਨ ਪੀ ਡੀ ਹੁੰਦਾ ਸੀ, ਨਿਊ ਪ੍ਰੋਡਕਟ ਡਿਵੈਲਪਮੈਂਟ, ਕੁਝ ਨਵਾਂ ਬਣਾਉਣਾ ਹੁੰਦਾ ਸੀ ਤੁਸੀਂ, ਤੇ ਜਦ ਤੱਕ ਤੁਹਾਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਸੀਂ ਨਵਾਂ ਕੁਝ ਨਹੀਂ ਬਣਾ ਸਕਦੇ, ਜਿੱਦਾਂ ਮੱਖੀ ਤੇ ਮੱਖੀ ਮਾਰ ਰਹੇ ਹੋ। ਤਾਂ ਮੈਂ ਉੱਥੇ ਦੋ ਬ੍ਰੈਡਾਂ ਬਣਾਈਆਂ, ਇੱਕ ਦਾ ਨਾਂ ਰੱਖਿਆ ਬੇਬੇ ਵਾਲੀ ਬ੍ਰੈਡ, ਇੱਕ ਦਾ ਨਾਂ ਰੱਖਿਆ ਸਵਾਹ ਵਾਲੀ ਬ੍ਰੈਡ, ਕਿਉਂਕਿ ਮੈਨੂੰ ਪਤਾ ਸੀਗਾ ਕਿ ਬ੍ਰੈਡ ਦੀ ਜਿਹੜੇ ਸਟਰਕਚਰ ਹੈ ਉਹ ਪ੍ਰੋਟੀਨ ਤੋਂ, ਸਟਾਰਚ ਤੋਂ ਬਣੂਗਾ, ਸਾਰੀ ਚੀਜ਼ ਮੈਨੂੰ ਪਤਾ ਸੀ। ਤਾਂ ਉਹ ਜਿਹੜੇ ਬੇਬੇ ਵਾਲੀ ਬ੍ਰੈਡ ਆ, ਉਹ ਚਾਰੇ ਮਗਜ਼, ਕਾਲੀ ਮਿਰਚ, ਅਦਰਕ, ਜੋ ਸਾਡੇ ਇੱਥੇ ਪੈਂਦਾ ਹੁੰਦਾ ਸੀ, ਉਹੀ ਬ੍ਰੈਡ ਬਣਾਈ। ਤੇ ਸਵਾਹ ਵਾਲੀ ਬ੍ਰੈਡ ਜਿਵੇਂ ਚੁੱਲ੍ਹੇ ਦੀ ਰਾਖ ਦੀ ਆਪਣੀ ਗੱਲ ਹੋਈ ਹੈ, ਬੈਂਬੂ, ਬੈਂਬੂ ਨੂੰ ਕੀ ਕਹਿੰਦੇ ਆ, ਬਾਂਸ, ਬਾਂਸ ਨੂੰ ਚਾਰ ਕਰਕੇ ਉਹਦੀ ਐਕਟੀਵੇਟਿਡ ਚਾਰਕੋਲ।
ਬਾਂਸ।
ਉੱਥੇ ਜਿਹੜੇ ਸਮੁੰਦਰੋਂ ਪਾਰ ਜਿਹੜੇ ਮੁਲਕ ਨੇ, ਉੱਥੇ ਉਹ ਨਾ ਉਹ ਸ਼ੋ ਮੀ ਕਲਚਰ ਹੈ, ਦਿਖਾਓ ਸਾਨੂੰ, ਬਲੀਵ ਮੀ ਨਹੀਂ, ਐ ਨਹੀਂ ਵੀ ਮਨਜੀਤ ਸਿੰਘ ਨੇ ਕਹਿਤਾ, ਮਾਖਣੀ ਨੇ ਕਹਿਤਾ, ਹਰਮਨ ਨੇ ਕਹਿਤਾ। ਤੁਸੀਂ ਕੱਪੜੇ ਕੀ ਪਾਏ ਨੇ ਮਤਲਬ ਨਹੀਂ, ਤੁਸੀਂ ਤਿਲਕ ਲਾਇਆ, ਪੱਗ ਬੰਨੀ ਨਹੀਂ ਮਤਲਬ। ਮੀਟਰ ਲੱਗੇ ਹੋਏ ਨੇ, ਜੇ ਤੁਹਾਡੇ ਉਹਦੇ ਚ ਨਿਊਟ੍ਰੀਸ਼ਨ ਹੈਗਾ ਤਾਂ ਹੈਗਾ, ਨਹੀਂ ਹੈਗਾ ਤਾਂ ਨਹੀਂ ਹੈਗਾ, ਬਸ ਕਹਾਣੀ ਖਤਮ। ਉਹ ਮੂਹਰੇ ਰੱਖ ਤੇ ਪੀਸ ਤਾਂ ਉਹਨਾਂ ਨੇ ਜਦੋਂ ਸੂਈਆਂ ਲਾਈਆਂ, ਕਿਉਂਕਿ ਵਿਗਿਆਨ ਤਾਂ ਇੱਕੋ ਹੀ ਹੁੰਦਾ, ਵਿਗਿਆਨ ਦੋ ਨਹੀਂ ਹੁੰਦੇ। ਸੂਈਆਂ ਸਿਰੇ ਬੈਸਟ ਮੰਨੀਆਂ ਉਹ ਦੋਨੋਂ ਬ੍ਰੈਡ। ਤਾਂ ਮੈਨੂੰ ਕਹਿੰਦੇ ਵੀ ਇਹਦੇ ਬਾਰੇ ਦੱਸ ਕੁਛ। ਮੈਂ ਪੰਜਾਬੀ ਬੋਲਣੀ ਸ਼ੁਰੂ ਕਰਤੀ ਉੱਥੇ। ਉਹ ਕਹਿੰਦੇ we don't understand your language. ਮੈਂ ਕਹਿੰਦਾ ਤੁਹਾਡੀ ਪ੍ਰੋਬਲਮ ਹੈ,
ਹੂੰ
ਜੇ ਮੇਰੇ ਕੋਲੇ ਕੋਈ ਚੀਜ਼ ਦੇਣ ਨੂੰ ਹੈ ਮੈਂ ਤਾਂ ਆਪਣੀ ਭਾਸ਼ਾ 'ਚ ਕਹੂੰਗਾ, ਦੂਸਰੀ 'ਚ ਕਹਿੰਦਾ ਨਹੀਂ।
ਬਿਲਕੁਲ।
ਮੈਂ ਕਿਹਾ ਮੇਰੀ ਭਾਸ਼ਾ ਦੇਖੋ ਕਿੰਨੀ ਰਿਚ ਹੈ, ਕਹੋ ਬਾਂਦਰ, ਐ ਮੂੰਹ ਭਰਿਆ ਉਹਨਾਂ ਦੇ, ਮੰਕੀ ਮੰਕੀ ਕੀ ਕਰੀ ਜਾਂਦਾ ਇਹ। ਚਲੋ ਐਨੀਵੇਜ਼, ਇਹ ਤਾਂ ਹਾਸੇ ਦੀ ਗੱਲ ਰਹਿ ਗਈ। ਉਸ ਤੋਂ ਬਾਅਦ ਉਹ ਉਹਨਾਂ ਦੀ ਲੈਬ ਸੀ, ਮੈਂ ਲੈਬ, ਉਹ ਕੀ ਕਰਦੇ ਨੇ, ਨਵੀਂ ਖਰੀਦਦੇ ਨੇ ਲੈਬ। ਸਾਡੇ ਤਾਂ ਉੱਨੀ ਸੌ ਚਾਲੀ ਮਾਡਲ ਵੀ ਚਲਾਈ ਜਾਂਦੇ ਅਸੀਂ ਬਦਲ ਬਦਲ ਕੇ, ਉਹ ਟੈਕਨੋਲੋਜੀ ਨਵੀਂ ਤੋਂ ਨਵੀਂ ਲਿਆਂਦੇ ਆ। ਉਹ ਲੈਬ ਲਿਆ ਕੇ ਜਦੋਂ ਇੱਥੇ ਮੈਂ ਇੰਡੀਆ ਦੇ ਵਿੱਚ ਆ ਕੇ ਲੱਭਣ ਦੀ ਕੋਸ਼ਿਸ਼ ਕਰੀ, ਮੈਨੂੰ ਕੋਈ ਵੀ ਫੂਡ ਇਹੋ ਜਿਹਾ ਨਹੀਂ ਮਿਲਿਆ ਜਿਹੜਾ ਐਨੀਮਲ ਕੰਜ਼ੰਪਸ਼ਨ ਵਾਸਤੇ ਵੀ ਫਿੱਟ ਹੋਵੇ। ਫਿਰ ਮੈਂ ਉਦੋਂ ਮੈਨੂੰ ਇਹ ਪੰਗਾ ਛਿੜਿਆ ਇਨਗਰੀਡੀਐਂਟ ਲੱਭਣ ਦਾ, ਜਿੱਥੇ ਮੈਂ ਮਿੱਟੀ ਤੇ ਜਦੋਂ ਕੰਮ ਕਰਨਾ ਸ਼ੁਰੂ ਕਰਿਆ। ਮੈਂ ਗਿਆ ਫਾਰਮਰਸ ਕੋਲ, ਮੈਂ ਕਿਹਾ ਉਹਨਾਂ ਨੂੰ ਵੀ ਉਗਾ ਲਓ। ਉਹ ਕਹਿੰਦੇ ਯਾਰ ਵਿਕਣਾ ਤਾਂ ਐਮ ਐਸ ਪੀ ਤੇ ਹੈ। ਮੈਂ ਗੱਲ ਤਾਂ ਸਹੀ ਹੈ, ਜਾਂ ਤਾਂ ਮੈਂ ਤੁਹਾਨੂੰ ਵੀਹ ਪੰਜਾਹ ਲੱਖ ਰੁਪਈਆ ਦੇਵਾਂ, ਫੇਰ ਕਵਾਂ ਤੂੰ ਘਾਟਾ ਖਾ ਲੈ, ਮੈਂ ਕੌਣ ਹੁੰਦਾ ਤੁਹਾਨੂੰ ਘਾਟਾ ਖਾਣ ਵਾਸਤੇ। ਫਿਰ ਮੈਂ ਇਹ ਵੀ ਕਿਹਾ ਕਿ ਯਾਰ ਆਪਣੇ ਵਾਸਤੇ ਉਗਾ ਲਓ, ਮਰਨ ਦਿਓ ਲੋਕਾਂ ਨੂੰ। ਕਹਿੰਦੇ ਯਾਰ ਜਿੱਥੇ ਲੋਕ ਮਰਨਗੇ ਉੱਥੇ ਅਸੀਂ ਮਰ ਜਾਂਗੇ। ਹੁਣ ਇਹ 'ਚ ਵੀ ਉਹਦਾ ਕੋਈ ਤਰਕ ਹੀ ਨਹੀਂ ਤੁਹਾਡੇ ਕੋਲੇ। ਫਿਰ ਉਸ ਤੋਂ ਬਾਅਦ ਮੈਨੂੰ ਬੀਬੀਆਂ ਲੱਭੀਆਂ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਫਾਰਮਰ ਮੰਨਦੇ ਹੀ ਨਹੀਂ। ਫਾਰਮਰ ਉਹ ਜਿਹੜਾ ਫਾਰਮ ਤੇ ਕੰਮ ਕਰੇ, ਜਿਹੜਾ ਮਾਲਕ ਆ ਤਾਂ ਜ਼ਿਮੀਂਦਾਰ ਹੈ ਨਾ, ਉਹ ਤਾਂ ਉਹਨਾਂ ਨਾਲ ਕੰਮ ਕਰਿਆ। ਹੌਲੀ ਹੌਲੀ ਤਿੰਨ ਸੌ ਹੋ ਗਈਆਂ, ਉੱਥੇ ਅਸੀਂ ਉਗਾਉਂਦੇ ਕਰਦੇ ਰਹੇ। ਤਾਂ ਫੂਡ ਦੇ ਨਾਲ ਮੇਰਾ ਮਿੱਟੀ ਦੇ ਨਾਲ ਜਿਹੜਾ ਰਿਸ਼ਤਾ ਉਹ ਹੈ। ਤਾਂ ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਅਸੀਂ ਆਰਗੈਨਿਕ ਉਗਾ ਲਈਏ, ਆਰਗੈਨਿਕ ਖਾ ਲਈਏ, ਚੰਗੀ ਗੱਲ ਹੈ ਉਹ, ਲੇਕਿਨ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਸਾਡੇ ਜਿਹੜਾ ਪਿਛੋਕੜ ਹੈ, ਸਾਡਾ ਅ, ਜਿਹੜਾ ਪ੍ਰਾਚੀਨ ਕਲਚਰ ਹੈ, ਬਹੁਤ ਹੈਲਦੀ ਹੈ, ਬਹੁਤ ਕੁਝ ਹੈ ਉਹਦੇ ਵਿੱਚ। ਉਹਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਜੇ ਤੁਸੀਂ ਵਿਗਿਆਨਿਕ ਤਲ ਦੇ ਉੱਤੇ ਪਰਖੋਗੇ ਤਾਂ ਉਹਦੇ ਵਿੱਚ ਉਹ ਵੀ ਚੀਜ਼ਾਂ ਨੇ ਜਿੱਥੇ ਵਿਗਿਆਨ ਨੇ ਹਾਲੇ ਪਹੁੰਚਣਾ, ਉਹ ਪਹਿਲਾਂ ਪਹੁੰਚੇ ਹੋਏ ਨੇ। ਤਾਂ ਖਾਣੇ ਦੇ ਨਾਲ ਸਾਨੂੰ ਆਪਣਾ ਰਿਸ਼ਤਾ ਜਿਹੜਾ ਉਹ ਬਣਾਉਣਾ ਪਊ ਬਣਾਉਣਾ ਪਊਗਾ, ਸਮਝਣਾ ਪਊਗਾ, ਹੌਲੀ ਹੌਲੀ ਰਸੋਈ ਦੇ ਵਿੱਚ ਵੜਨਾ ਪਊਗਾ, ਝੋਲਾ ਲੈ ਕੇ ਬਾਜ਼ਾਰੋਂ ਖਾਣਾ ਲੈ ਕੇ ਆਉਣਾ ਪਊਗਾ, ਖੁਦ ਬਣਾਉਣਾ ਪਊਗਾ, ਤਾਂ ਕਿ ਤੁਹਾਨੂੰ ਸਮਝ ਆਵੇ ਖਾਣੇ ਦੀ। ਠੀਕ ਹੈ, ਤੜਕਾ ਮੈਂ ਕਿੰਨਾ ਕੁ ਬਣਾ ਲੂੰਗਾ ਤੇ ਕਿੰਨਾ ਕੁ ਵੇਚ ਲੂੰਗਾ। ਉਹ ਬਸ ਉਹ ਇਹ ਹੈ ਕਿ ਤੁਹਾਨੂੰ ਰਸੋਈ 'ਚ ਵਾੜਨ ਲਾ ਦੂਗਾ ਕਿ ਦਸ ਮਿੰਟ 'ਚ ਖਾਣਾ ਬਣ ਗਿਆ, ਸਹੂਲਤ ਹੋ ਗਈ, ਪੰਜ ਮਿੰਟ ਤੁਹਾਡਾ ਖਾਣਾ ਬਣ ਗਿਆ, ਟੇਸਟੀ ਬਣ ਗਿਆ, ਸਵਾਦ ਬਣ ਗਿਆ।
ਹੂੰ।
ਤੋ ਜਦ ਤੱਕ ਅਸੀਂ ਆਪਣੇ ਵਿਰਸੇ ਨੂੰ ਨਹੀਂ ਸਾਂਭਦੇ, ਜਦ ਤੱਕ ਅਸੀਂ ਇਹ ਅਰ- ਮਰਦ ਔਰਤ ਦੀ ਦੌੜ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਉਹ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨੂੰ ਉੱਚਾ ਦਿਖਾਉਣ ਦੀ ਕੋਸ਼ਿਸ਼, ਔਰਤਾਂ ਦੀ ਆਪਣੀ ਜਗ੍ਹਾ, ਮਰਦਾਂ ਦੀ ਆਪਣੀ ਜਗ੍ਹਾ, ਨਾ ਇਹਨਾਂ 'ਚ ਕੋਈ ਉੱਚਾ ਤੇ ਨਾ ਕੋਈ ਨੀਵਾਂ। ਇਹ ਜਿਹੜੀ ਇਹ ਦੌੜ ਭੱਜ ਲੱਗੀ ਹੋਈ ਹੈ ਜਾਂ ਇੱਕ ਦੂਜੇ ਦੀ ਬਲੇਮ ਗੇਮ ਲੱਗੀ ਹੋਈ ਹੈ, ਇਹ ਜ਼ਿੰਮੇਵਾਰ ਹੈ ਸਾਰੀਆਂ ਕੈਂਸਰ ਹੋਣ ਦਾ, ਇਹ ਜ਼ਿੰਮੇਵਾਰ ਹੈ ਸਾਰੇ liver ਖਰਾਬ ਹੋਣ ਦਾ। ਔਰ ਇਹ ਗੱਲ ਮੇਰੀ ਮਾਰਕ ਕਰ ਲਓ, ਸਾਡੇ ਵਰਗੇ ਤਾਂ ਪਹੁੰਚ ਗਏ ਸੱਠ ਦੇ ਆਸ-ਪਾਸ, ਸਾਡੇ ਬ- ਬਾਬੇ ਜਿਹੜੇ ਸੀ ਪਚਾਸੀ ਅੱਸੀ ਪਹੁੰਚ ਜਾਂਦੇ ਸੀਗੇ। ਸਾਡੇ ਜਿਹੜੀ ਪਿੱਛੇ ਆ ਰਹੀ ਹੈ ਉਹਦੀ ਲਾਈਫ ਘੱਟ ਤੋਂ ਘੱਟ ਦਸ ਪੰਦਰਾਂ ਸਾਲ ਘੱਟ ਗਈ, ਉਸ ਤੋਂ ਪਿੱਛੇ ਵਾਲੀ ਦੀ ਘੱਟ ਤੋਂ ਘੱਟ ਪੰਦਰਾਂ ਵੀਹ ਸਾਲ ਘੱਟ ਗਈ। ਹੁਣ ਹਿਸਾਬ ਕਿਤਾਬ ਆਪੇ ਲਾਈ ਜਾਇਓ। ਤੇ ਜੇ ਨਸਲ ਹੈ ਹੀ ਹੈ।
ਨਸਲ ਮਤਲਬ ਕਿ ਤਬਾਹੀ
ਤੁਸੀਂ ਆਸ-ਪਾਸ ਦੇਖੋ, ਤੁਸੀਂ ਆਸ-ਪਾਸ ਦੇਖੋ, ਹਸਪੀਟਲ ਦੇਖੋ ਕਿੱਡੇ ਵੱਡੇ ਵੱਡੇ ਨੇ, ਔਰ ਕਿਸੇ ਨੂੰ ਕੁਝ ਨਹੀਂ ਪਤਾ, ਜੋ ਕੋਈ ਡਾਕਟਰ ਕਹਿ ਰਿਹਾ ਕਰੀ ਜਾ ਰਿਹਾ। ਔਰ ਮੈਨੂੰ ਇੱਕ ਬੰਦਾ ਦਿਖਾ ਦਿਓ ਜਿਹਦੀ ਦਵਾਈ ਲੱਗੀ ਹੋਵੇ ਔਰ ਤੇ ਮੁੜ ਕੇ ਛੁੱਟ ਗਈ ਹੋਵੇ। ਚਾਹੇ ਆਯੁਰਵੇਦ ਲੈ ਲਓ ਤੁਸੀਂ, ਉਹ ਵੀ ਧੰਦਾ ਬਣਾਇਆ ਲੋਕਾਂ ਨੇ, ਹੋਮਿਓਪੈਥੀ ਲੈ ਲਓ, ਜਿਹੜੀ ਮਰਜ਼ੀ ਪੈਥੀ ਲੈ ਲਓ, ਜਿਹਨੂੰ ਦਵਾਈ ਲੱਗ ਗਈ ਉਹ ਵਧੂਗੀ, ਉਹ ਘਟਦੀ ਨਹੀਂ ਹੈ। ਔਰ ਜੇ ਤੁਹਾਡੇ ਤੁਹਾਨੂੰ ਰਸੋਈ ਦੀ ਸਮਝ ਆ ਗਈ ਔਰ ਸਾਡੇ ਪ੍ਰਾਚੀਨ ਪਿਛੋਕੜ ਦੀ ਸਮਝ ਆ ਗਈ ਖਾਣ ਪਾਨ ਦੇ ਮਸਲੇ ਦੇ ਵਿੱਚ, ਤੁਸੀਂ ਬਿਮਾਰ ਹੋ ਹੀ ਨਹੀਂ ਸਕਦੇ। ਔਰ ਜੇ ਤੁਸੀਂ ਬਿਮਾਰ ਹੋ, ਇੱਕ ਸੌ ਇੱਕ ਪਰਸੈਂਟ ਚਾਂਸਸ ਨੇ ਕਿ ਤੁਸੀਂ ਰਿਕਵਰ ਹੋ ਜਾਓ, ਔਰ ਇਹ ਹੋ ਸਕਦਾ ਹੈ ਸੌ ਪਰਸੈਂਟ ਰਿਕਵਰ ਹੋ ਜਾਓ।
ਸੁਮਾ।